ਫਿਰ ਹੁਣ ਅੱਜ ਕੱਲ੍ਹ ਬੜੇ ਬੜੇ ਵਿਦਵਾਨ ਪੜ੍ਹੇ ਲਿਖੇ ਵੀ ਆਪਣੇ ਲੇਖਾਂ ਵਿੱਚ, ਕਿਤਾਬਾਂ ਵਿੱਚ, ਲੈਕਚਰਾਂ ਦੇ ਵਿੱਚ ਸਿੱਖਾਂ ਨੂੰ ਜਾਤ ਗੋਤ ਨਹੀਂ ਮੰਨਣੀ ਚਾਹੀਦੀ, ਸਿੱਖਾਂ ਨੂੰ ਜਾਤ ਗੋਤ ਨਹੀਂ ਮੰਨਣੀ ਚਾਹੀਦੀ। ਇੱਥੇ ਵੀ ਜਦੋਂ ਸ਼ਨੀਚਰਵਾਰ ਹਰ ਗੇਮਾਂ ਤੇ ਹੁੰਦਾ ਆ, ਸ਼ਨੀਚਰਵਾਰ ਵਿਚਕਾਰਲੇ ਦਿਨ ਉਹਨੂੰ ਸਿੱਖ ਫੋਰਮ ਉਹਦਾ ਨਾਂ ਆ ਵੀ ਜਿੱਥੇ ਆਪਣੇ ਆਪਣੇ ਵਿਚਾਰ ਪ੍ਰਗਟ। ਕੱਲ੍ਹ ਵੀ ਕਿਸੇ ਵਿਦਵਾਨ ਨੇ ਜਾਤ ਗੋਤ ਸਿੰਘਾਂ ਜਿਹੜੇ ਆਪਣੇ ਨਾਂ ਨਾਲ ਗੋਤ ਲਿਖਦੇ ਆ ਉਹ ਧਰਮ ਤੋਂ ਉਲਟ ਜਾਂਦੇ ਆ, ਉਹ ਆਇਆ ਮਹਾਰਾਜ ਨੇ ਆਇਆ। ਉਹਦੇ ਤੋਂ ਬਾਅਦ ਫਿਰ ਮੈਂ ਬੋਲਿਆ, ਮੈਂ ਕਿਹਾ ਵੀ ਮੈਨੂੰ ਇਹ ਪਤਾ ਵੀ ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਾਹਮਣ ਨੂੰ ਬ੍ਰਾਹਮਣਿਜ਼ਮ ਦਾ ਹੰਕਾਰ ਨਾ ਹੋਵੇ ਤੇ ਸਿੱਖ ਨੂੰ ਜੱਟਿਜ਼ਮ ਦਾ ਹੰਕਾਰ ਨਾ ਹੋਵੇ। ਤੇ ਗੋਤ ਦਾ ਕੋਈ ਵਰਣਨ ਨਹੀਂ ਗੁਰਬਾਣੀ ਵਿੱਚ, ਮੈਨੂੰ ਦੱਸੋ ਜੇ ਕਿਤੇ ਵਰਣਨ ਹੈ ਤੇ। ਇਹ ਬੰਦੇ ਦੀ ਜਾਤ ਆ, ਏਦਾਂ ਦੀ ਸੋਰੀ ਬੰਦੇ ਦੀ ਪਛਾਣ ਆ, ਗੋਤ ਦਾ ਜਾਤ ਨਾਲ ਸੰਬੰਧ ਨਹੀਂ ਹੈਗਾ।
ਇਹ ਕਿਸ ਤਰ੍ਹਾਂ ਕਹਿ ਸਕਦੇ ਹੋ ਜੋ ਜਿਹੜਾ ਗੋਤ ਦਾ ਜਾਤ ਨਾਲ ਸੰਬੰਧ ਨਹੀਂ ਹੈ?
ਨਹੀਂ, ਦੇਖੋ ਇੱਕੇ ਜਾਤ ਦੇ ਜੱਟਾਂ ਦੇ ਵਿੱਚ ਸੰਧੂ ਰਾਮਗੜੀਏ ਵੀ ਹੈ, ਮਜਾਰਟੀ ਸੰਧੂ ਜੱਟ ਵੀ ਹੈ, ਸੰਧੂ ਆਪਣਾ ਦਲਿਤਾਂ ਵਿੱਚ ਵੀ ਸੰਧੂ ਹੈਗੇ ਨੇ।
ਜੀ।
ਸੋ ਇਹ ਇੱਕ ਗੋਤ ਦੇ ਬੰਦੇ ਵੱਖ-ਵੱਖ ਜਾਤਾਂ ਦੇ ਹੋ ਸਕਦੇ ਆ। ਸੋ ਜਾਤ ਜਿਹੜੀ ਆ ਉਹ ਵੱਖਰੀ ਆ। ਜਿਵੇਂ ਤੁਸੀਂ ਜੇ ਸ਼ਰਮੇ ਲਿਖਦੇ ਹੋ ਤੇ ਮੋਸਟ ਪ੍ਰੋਬਬਲੀ ਤੁਸੀਂ ਬ੍ਰਾਹਮਣ ਉੱਚ ਜਾਤੀ ਵਿੱਚੋਂ ਹੋਵੋਗੇ, ਸੋ ਕਾਲਡ ਉੱਚ ਜਾਤੀ।
ਜੀ
ਹਾਂਜੀ, ਗੁਰਮਤਿ ਦੇ ਅਨੁਸਾਰ ਜਾਂ ਹਿੰਦੀ ਕਨਸਟੀਟਿਊਸ਼ਨ ਦੇ ਅਨੁਸਾਰ ਇਹਦਾ ਕੋਈ ਵੈਲਿਊ ਨਹੀਂ ਹੈਗੀ, ਪਰ ਸਾਡੀ ਪਰੰਪਰਾ ਦੇ ਨਾਲ ਚੱਲੀ ਆ ਰਹੀ ਆ।
ਜੀ
ਅਸੀਂ ਧਰਮ ਦੇ ਤੌਰ ਤੇ ਵੀ ਭਾਵੇਂ ਬਾਹਰੋਂ ਨਾ ਮੰਨੀਏ, ਪਰ ਅੰਦਰੋਂ ਪੁੱਛੀਦਾ ਰਿਸ਼ਤਾ ਨਾਤਾ ਕਰਨ ਵੇਲੇ ਵੀ ਇਹਨਾਂ ਦੀ ਜਾਤ ਕੀ ਹੈ।
ਜੀ।
ਅੱਛਾ, ਤੇ ਗੋਤ ਤੋਂ ਵੀ ਕੁਝ ਕੁਝ ਅੰਦਾਜ਼ਾ ਲੱਗ ਜਾਂਦਾ ਹੈ, ਪਰ 100% ਨਹੀਂ।
ਜੀ।
ਸੋ ਮੇਰਾ ਦੱਸਣ ਤੋਂ ਇਸ ਪੂਰੇ ਲੇਖ ਦਾ ਮਤਲਬ ਇਹੀ ਹੈ ਕਿ ਜਾਤ ਵੱਖਰੀ ਹੈ, ਗੋਤ ਵੱਖਰੀ ਹੈ। ਜਾਤ ਤੇ ਗੁਰੂ ਸਾਹਿਬ ਨੇ ਸਾਨੂੰ ਜਾਤ ਦਾ ਹੰਕਾਰ ਕਰਨ ਤੋਂ ਰੋਕਿਆ ਹੈ। ਤੇ ਜੇ ਮਨੂ ਸਿਮਰਤੀ ਦੇ ਅਨੁਸਾਰ, ਸਰਕਾਰੀ ਰਿਕਾਰਡ ਦਾ ਅਨੁਸਾਰ ਲੋੜ ਹੈ ਸਾਡੀ ਜਾਤ ਲਿਖਣ ਦੀ, ਤੇ ਇਹਦੇ 'ਚ ਕੋਈ ਇਹ ਗੁਨਾਹ ਵਾਲੀ ਗੱਲ ਨਹੀਂ, ਉਹ ਲਿਖ ਲੈਣ। ਪਰ ਅਸੀਂ ਹੰਕਾਰ, ਜਾਤ ਦਾ ਹੰਕਾਰ ਨਾ ਕਰੀਏ ਕਿ ਅਸੀਂ ਉੱਚੀ ਜਾਤ ਦੇ ਹਾਂ, ਫਲਾਨਾ ਨੀਵੀਂ ਜਾਤ ਦਾ ਹੈ। ਤੇ ਜੇ ਅਸੀਂ ਜਾਤ ਦਾ, ਗੋਤ ਦਾ ਨਾਂ ਨਹੀਂ ਵੀ ਲਿਖਦੇ ਆਪਣੇ ਨਾਲ, ਤੇ ਅੰਦਰੋਂ ਅਸੀਂ ਹੰਕਾਰ ਆ, ਮੈਂ ਬ੍ਰਾਹਮਣ ਆ, ਮੈਂ ਜੱਟ ਆ, ਮੈਂ ਖੱਤਰੀ ਆ, ਤੇ ਗੱਲ ਤਾਂ ਗੁਰਮਤਿ ਦੇ ਉਲਟ ਤੇ ਉਹ ਹੋਈ।
ਜੀ।